ਕ੍ਰਿਕਟ ਜਗਤ ਦੇ ਵਿੱਚ ਇੱਕ ਸਿੱਖ ਖਿਡਾਰੀ ਦਾ ਨਾਮ ਚਰਚਾ ਦੇ ਵਿੱਚ ਬਣਿਆ ਹੋਇਆ ਏ। ਖੇਡ ਦੇ ਮੈਦਾਨ ਦੇ ਵਿੱਚ ਇਸ ਖਿਡਾਰੀ ਨੇ ਜੋ ਜਲਵਾ ਬਖੇਰਿਆ ਏ, ਦਰਸ਼ਕਾਂ ਦੇ ਮੂੰਹ ਅੱਡੇ ਰਹਿ ਗਏ ਨੇ। ਇੱਕ ਤੋਂ ਬਾਅਦ ਇੱਕ ਛੱਕਾ ਇੱਕ ਹੀ ਪਾਰੀ ਦੇ ਵਿੱਚ ਜੜਿਆ ਜਾਂਦਾ ਏ। ਇੰਨੇ ਛੱਕੇ ਲਗਾ ਦਿੱਤੇ ਜਾਂਦੇ ਨੇ ਜੋ ਕਈ ਖਿਡਾਰੀਆਂ ਤੋਂ ਸਾਰੀ ਜ਼ਿੰਦਗੀ ਦੇ ਵਿੱਚ ਨਹੀਂ ਲੱਗਦੇ। ਅਸੀਂ ਗੱਲ ਕਰ ਰਹੇ ਹਾਂ Sikh Cricketer Harjas Singh ਦੀ, ਜਿਸ ਨੇ ਆਸਟ੍ਰੇਲੀਆ ਦੀ ਕ੍ਰਿਕਟ ਦੇ ਵਿੱਚ ਇੱਕ ਨਵਾਂ ਇਤਿਹਾਸ ਸਿਰਜ ਦਿੱਤਾ ਏ। ਵੈਸਟਰਨ ਸਬਰਬਸ ਲਈ ਖੇਡਦੇ ਹੋਏ ਸਿਡਨੀ ਕ੍ਰਿਕਟ ਕਲੱਬ ਵਿਰੁੱਧ ਇੱਕ ਅਜਿਹੀ ਪਾਰੀ ਖੇਡੀ ਗਈ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਛੱਡਿਆ। 141 ਬਾਲਾਂ ਦੇ ਵਿੱਚ ਇਸ ਖਿਡਾਰੀ ਦੇ ਵੱਲੋਂ 314 ਰਨ ਬਣਾ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ 12 ਚੌਕੇ ਅਤੇ 35 ਛੱਕੇ ਸ਼ਾਮਿਲ ਨੇ। ਅਗਰ ਇਹਨਾਂ ਚੌਕਿਆਂ ਛੱਕਿਆਂ ਦਾ ਹੀ ਟੋਟਲ ਕੀਤਾ ਜਾਵੇ ਤਾਂ 47 ਬਾਲਾਂ ਦੇ ਉੱਤੇ 252 ਰਨ ਬਣਦੇ ਨੇ। ਤਾਂ 74 ਬਾਲਾਂ ਦੇ ਉੱਤੇ ਇਸ ਦੇ ਵੱਲੋਂ ਪਹਿਲੀ ਸੈਂਚਰੀ ਮਾਰੀ ਜਾਂਦੀ ਹੈ ਅਤੇ ਫਿਰ 29 ਗੇਂਦਾਂ ਉੱਤੇ ਉਸ ਤੋਂ ਅਗਲੀ ਸੈਂਚਰੀ ਮਾਰੀ ਜਾਂਦੀ ਹੈ ਅਤੇ ਫਿਰ 32 ਗੇਂਦਾਂ ਦੇ ਉੱਤੇ ਤੀਜੀ ਸੈਂਚਰੀ ਇਸ ਖਿਡਾਰੀ ਦੇ ਵੱਲੋਂ ਜੜ ਦਿੱਤੀ ਜਾਂਦੀ ਹੈ ਅਤੇ ਟ੍ਰਿਪਲ ਸੈਂਚਰੀ ਲਗਾ ਕੇ ਇਸ ਦੇ ਵੱਲੋਂ 300 ਦਾ ਸਕੋਰ ਵੀ ਛੱਕਾ ਮਾਰ ਕੇ ਪੂਰਾ ਕੀਤਾ ਜਾਂਦਾ ਏ। ਇਸ ਤੋਂ ਪਹਿਲਾਂ ਸਭ ਤੋਂ ਵੱਡਾ ਸਕੋਰ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ Rohit Sharma ਦਾ 294 ਰਨਾਂ ਦਾ ਸੀ। ਤਾਂ ਅੰਡਰ 19 ਵਰਲਡ ਕੱਪ 2024 ਦੇ ਫਾਈਨਲ ਦੇ ਵਿੱਚ ਇੰਡੀਆ ਦੇ ਖਿਲਾਫ ਹਰਜਸ ਦੇ ਵੱਲੋਂ 55 ਰਨਾਂ ਦੀ ਪਾਰੀ ਖੇਡੀ ਗਈ ਸੀ, ਜਿਸ ਨੇ ਆਸਟ੍ਰੇਲੀਆ ਨੂੰ ਜਿੱਤ ਦਿਵਾਈ ਸੀ। ਹਰਜਸ ਦਾ ਕਹਿਣਾ ਹੈ ਕਿ 300 ਰਨਾਂ ਬਾਰੇ ਉਸਨੇ ਸੋਚਿਆ ਹੀ ਨਹੀਂ ਸੀ। ਜਦੋਂ ਉਸਨੇ ਸੈਂਚੁਰੀ ਪੂਰੀ ਕੀਤੀ ਤਾਂ ਉਸਨੇ ਸੋਚਿਆ ਕਿ ਉਹ ਹਰ ਬਾਲ ਦੇ ਉੱਤੇ ਛੱਕਾ ਹੀ ਲਗਾਵੇਗਾ। ਜੋ ਸਕੋਰ ਇੱਥੇ Harjas Singh ਨੇ ਬਣਾਇਆ ਏ, ਤਾਂ ਇਹ ਪੂਰੇ ਮੁਕਾਬਲਿਆਂ ਵਿੱਚ ਆਸਟ੍ਰੇਲੀਆ ਦੇ ਪਹਿਲੇ ਗ੍ਰੇਡ ਪ੍ਰੀਮੀਅਰ ਕ੍ਰਿਕਟ ਰਿਕਾਰਡਾਂ ਵਿੱਚੋਂ ਸਭ ਤੋਂ ਵੱਡਾ ਸਕੋਰ ਹੈ। ਇਹ ਨਿਊ ਸਾਊਥ ਵੇਲਜ਼ ਦੇ ਪ੍ਰੀਮੀਅਰ ਪਹਿਲੀ ਗ੍ਰੇਡ ਕ੍ਰਿਕਟ ਇਤਿਹਾਸ ਦੇ ਵਿੱਚ ਤੀਜਾ ਸਭ ਤੋਂ ਵੱਡਾ ਵਿਅਕਤੀਗਤ ਸਕੋਰ ਹੈ। ਇਸ ਤੋਂ ਪਹਿਲਾਂ ਸਿਰਫ ਵਿਕਟਰ ਟਰੰਪਰ ਨੇ 335 ਅਤੇ ਫਿਲ ਜੈਕ ਨੇ 321 ਦਾ ਮੁਕਾਮ ਹਾਸਲ ਕੀਤਾ ਸੀ। ਤਾਂ 20 ਸਾਲ ਦੇ ਇਸ ਕ੍ਰਿਕਟਰ ਦੇ ਮਾਪੇ 2000 ਦੇ ਵਿੱਚ ਚੰਡੀਗੜ੍ਹ ਤੋਂ ਆਸਟ੍ਰੇਲੀਆ ਮੂਵ ਹੋ ਗਏ ਸੀ ਅਤੇ 31 ਜਨਵਰੀ 2005 ਨੂੰ ਇਸ ਖਿਡਾਰੀ ਦਾ ਸਿਡਨੀ ਦੇ ਵਿੱਚ ਜਨਮ ਹੋਇਆ ਸੀ। ਉਹ ਪੰਜਾਬੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ ਅਤੇ ਸਿੱਖ ਮਾਰਸ਼ਲ ਆਰਟ ਗੱਤਕਾ ਦੇ ਵਿੱਚ ਵੀ ਉਸ ਨੂੰ ਰੁਚੀ ਹੈ। ਹਰਜਸ ਦਾ ਕਹਿਣਾ ਹੈ ਕਿ ਇਸ ਨੇ ਉਸ ਦੀਆਂ ਕਲਾਈਆਂ ਦੀ ਮਜ਼ਬੂਤੀ ਦੇ ਵਿੱਚ ਵੱਡਾ ਯੋਗਦਾਨ ਦਿੱਤਾ ਹੈ। ਉਸ ਦੇ ਪਰਿਵਾਰ ਦੇ ਵਿੱਚ ਪੰਜਾਬੀ ਭਾਸ਼ਾ ਬੋਲੀ ਜਾਂਦੀ ਹੈ, ਤਾਂ ਪੰਜਾਬ ਦੇ ਨਾਲ ਸੰਬੰਧਿਤ ਇਸ ਖਿਡਾਰੀ ਦੇ ਵੱਲੋਂ ਇੱਕ ਵੱਡਾ ਮੁਕਾਮ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਹਾਸਲ ਕੀਤਾ ਗਿਆ ਹੈ। ਆਸਟ੍ਰੇਲੀਆ ਦੀ ਕ੍ਰਿਕਟ ਦੇ ਵਿੱਚ ਇਹ ਖਿਡਾਰੀ ਇੱਕ ਵੱਡਾ ਨਾਮ ਬਣ ਗਿਆ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਇਸ ਨਾਮ ਦਾ ਫਾਇਦਾ ਇਸ ਖਿਡਾਰੀ ਨੂੰ ਮਿਲਦਾ ਨਜ਼ਰ ਆਵੇਗਾ। ਤਾਂ ਉਮੀਦ ਕਰਦੇ ਹਾਂ ਕਿ ਕ੍ਰਿਕਟ ਜਗਤ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ Harjas Singh ਹੋਰ ਵੱਡੇ ਰਿਕਾਰਡ ਸਥਾਪਿਤ ਕਰੇਗਾ।